ਅੱਜ ਜ਼ਿਲ੍ਹਾ Hoshiarpur ਦੇ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ, ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਮੈਨੂੰ ਉਚੇਚੇ ਤੌਰ ਤੇ ਅੱਜ ਇਨਵਾਈਟ ਕੀਤਾ ਸੀ। ਡਿਸਟ੍ਰਿਕਟ ਦੀ ਜਿਹੜੀ ਮੰਥਲੀ NCORD ਦੀ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਨਾਲ ਨਾਲ ਹੋਰ ਬਾਕੀ ਦੇ ਜਿਹੜੇ ਸਟੇਕ ਹੋਲਡਰਸ ਆ, ਸਾਰਿਆਂ ਨੂੰ ਇੱਥੇ ਇਨਵਾਈਟ ਕੀਤਾ ਗਿਆ ਸੀ। ਔਰ ਉਹਦੇ ਵਿੱਚ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨੰਬਰ 1 ਵੀ ਜਿਹੜੇ ਬੱਚੇ ਸਾਡੇ ਇਸ ਦਲਦਲ 'ਚ ਫਸ ਗਏ ਆ, ਉਹਨਾਂ ਨੂੰ ਇਹਦੇ 'ਚੋਂ ਕਿੱਦਾਂ ਬਾਹਰ ਕੱਢਣਾ। ਦੂਸਰਾ, ਜਿਹੜੇ ਸਾਡੇ ਹੁਣ ਬੱਚੇ ਆ, ਉਹਨਾਂ ਨੂੰ ਇਸ ਦਲਦਲ 'ਚ ਜਾਣ ਤੋਂ ਕਿੱਦਾਂ ਬਚਾਉਣਾ। ਇਹਦੇ ਦੋਵੇਂ ਇਹ ਜਿਹੜਾ ਹੈਗਾ ਵਾ ਨਸ਼ੇ ਦੇ ਇਹ ਸਾਰੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਹਨੂੰ ਲੈ ਕੇ ਬ੍ਰੇਨ ਸਟਾਰਮਿੰਗ ਸੈਸ਼ਨ ਕੀਤਾ ਗਿਆ। ਜਿੰਨੇ ਵੀ ਪਾਰਟਿਸਪੈਂਟ ਸੀਗੇ ਸਾਰੇ ਐਗਰੀਕਲਚਰ ਡਿਪਾਰਟਮੈਂਟ ਦੇ, sports department, health department, forest department ਔਰ ਸਾਰੇ ਡਿਪਾਰਟਮੈਂਟਸ ਜਿੰਨੇ ਡਿਸਟ੍ਰਿਕਟ ਦੇ ਹੈਗੇ, ਉਹਨਾਂ ਦੇ ਹੈਡਸ ਜਿਹੜੇ ਸੀਗੇ ਇੱਥੇ ਆਏ ਸੀਗੇ। ਸਾਰਿਆਂ ਨੇ ਆਪਣੀ ਆਪਣੀ ਜਿਹੜੀ ਪੁਰਾਣੀ, ਦੋਨੇ ਅਫਸਰ ਡਿਸਟ੍ਰਿਕਟ ਦੇ ਹੈਡਸ ਨੇ ਜਿਹੜੀਆਂ ਪੁਰਾਣੀਆਂ ਮੀਟਿੰਗਸ ਕੀਤੀਆਂ ਨੇ ਔਰ ਇਹਦੇ ਬਾਰੇ ਜਿੰਨੀਆਂ ਵੀ ਇੰਸਟਰਕਸ਼ਨਸ ਪੁਰਾਣੀਆਂ ਸੀਗੀਆਂ, ਉਹਦੇ ਬਾਰੇ ਸਾਰੀ ਫੀਡਬੈਕ ਲਈ ਗਈ ਹੈ ਵੀ ਉਹਦੇ 'ਚ ਕੀ ਕੀ ਪ੍ਰਗਤੀ ਹੋਈ ਹੁਣ ਤੱਕ। ਔਰ ਜਿੰਨੀ ਮੇਰੇ ਕੋਲ ਇਨਪੁਟ ਸੀ ਜਾਂ ਮੇਰਾ ਐਕਸਪੀਰੀਅੰਸ ਸੀਗਾ, ਉਹ ਵੀ ਮੈਂ ਅੱਜ ਸ਼ੇਅਰ ਕੀਤਾ। ਔਰ ਦੋਨੇ ਆਫੀਸਰਸ ਜਿਹੜੇ ਹੈ ਉਹਨਾਂ ਨੇ ਉਹ ਸਾਰੇ ਜਿਹੜੇ ਪੁਆਇੰਟਸ ਆ ਜਿਹੜੇ ਜਿਹੜੇ ਕਿ ਹੋਰ ਅਸੀਂ ਹੋਰ ਵਧੀਆ ਕਾਰਗਰ ਤਰੀਕੇ ਨਾਲ ਕਰ ਸਕਦੇ ਹਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਦਲਦਲ ਤੋਂ ਬਚਾਉਣ ਲਈ ਔਰ ਇਸ ਦਲਦਲ 'ਚ ਜਿਹੜੇ ਸਾਡੇ ਫਸੇ ਆ ਬੱਚੇ, ਉਹਨਾਂ ਨੂੰ ਇਹਦੇ 'ਚੋਂ ਕੱਢਣ ਲਈ ਹੋਰ ਤਗੜੇ ਤਰੀਕੇ ਦੇ ਨਾਲ ਅਸੀਂ ਹਫਲਾ ਮਾਰੀਏ। ਉਸ ਜਿਹੜੇ ਹੈਗੀ ਆ ਅੱਜ ਦੀ ਜਿਹੜੀ ਡਿਸਕਸ਼ਨ ਆ, ਉਹਦੀ ਜਿਹੜੀ ਅਗਲੀ ਸਟ੍ਰੈਟਜੀ ਆ, ਦੋਨੇ ਅਫਸਰਸ ਜਿਹੜੇ ਹੈਗੇ ਆ ਪੁਲਿਸ ਵਾਲੇ ਐਂਡ ਤੋਂ ਐਸਐਸਪੀ ਸਾਹਿਬ, ਡੀਸੀ ਸਾਹਿਬ ਬੀਇੰਗ ਡਿਸਟ੍ਰਿਕਟ ਹੈੱਡ, ਇਹ ਉਸ ਚੀਜ਼ ਨੂੰ ਜਿਹੜਾ ਹੈਗਾ ਵਾ ਅੱਗੇ ਆਪਦੀ ਸਟ੍ਰੈਟਜੀ ਲੋਕਲ ਲੈਵਲ ਤੇ ਬਣਾ ਕੇ ਇਹਨੂੰ ਅੱਗੇ ਲੈ ਕੇ ਜਾਣਗੇ। ਔਰ ਹੋਰ ਵੀ ਇਹਦੇ ਵਿੱਚ ਅਸੀਂ ਬੜੀਆਂ ਅੱਜ ਕਈ ਚੀਜ਼ਾਂ ਡਿਸਕਸ ਕੀਤੀਆਂ, ਜਿਵੇਂ ਕਿ ਸਪੋਰਟਸ ਦੀਆਂ ਸਮਾਨ ਵਗੈਰਾ ਬੱਚਿਆਂ ਨੂੰ ਦੇਣਾ ਔਰ ਕਲਚਰਲ ਪ੍ਰੋਗਰਾਮਸ ਜਿਹੜੇ ਹੈਗੇ ਆ ਉਹ ਕਰਨੇ ਔਰ ਬੱਚਿਆਂ ਦੀਆਂ ਡੀ ਐਡਿਕਸ਼ਨ ਸੈਂਟਰ 'ਚ ਵਿਜ਼ਿਟਸ ਪਲਾਨ ਕਰਨੀਆਂ। ਇਹੋ ਜਿਹੇ ਬੜੇ ਜਿਹੜੇ ਹੈਗੇ ਆ ਚੰਗੇ ਔਰ ਗਰਾਊਂਡ ਦੇ ਨਾਲ ਜੁੜੇ ਹੋਏ ਕਈ ਇਹੋ ਜਿਹੇ ਮੁੱਦੇ ਆ ਜਿਹਦੇ ਨਾਲ ਅਸੀਂ ਬੱਚਿਆਂ ਨੂੰ ਸਮਝਾ ਸਕਦੇ ਹਾਂ ਉਹ ਭਈ ਉਹ ਇਸ ਪਾਸੇ ਨਾ ਜਾਣ, ਬਜਾਏ ਕਿ ਨਸ਼ਿਆਂ ਦੇ ਉਹ ਸਪੋਰਟਸ ਜਾਂ ਕਲਚਰਲ ਜਾਂ ਆਪਦੀਆਂ ਜਿਹੜੀਆਂ ਸਕਿੱਲ ਡਿਵੈਲਪਮੈਂਟਸ ਵਾਲੀਆਂ ਚੀਜ਼ਾਂ ਨੇ ਉਧਰਲੇ ਪਾਸੇ ਨੂੰ ਰਹਿਣ। ਔਰ ਜਿਹੜੇ ਬੱਚੇ ਫਸੇ ਆ ਉਹਨਾਂ ਨੂੰ ਇਸ ਦਲਦਲ ਚੋਂ ਕਿੱਦਾਂ ਡੀ ਐਡਿਕਸ਼ਨ ਸੈਂਟਰ 'ਚ ਲਿਆ ਕੇ, ਰੀਹੈਬ ਸੈਂਟਰ 'ਚ ਲਿਆ ਕੇ, ਬਾਅਦ 'ਚ ਉਹਨਾਂ ਨੂੰ ਟਰੀਟਮੈਂਟ ਕਰਕੇ ਉਹਨਾਂ ਦੀ ਪ੍ਰੋਪਰ, ਫਿਰ ਉਹਨਾਂ ਦੇ ਮਗਰ ਉਹਨਾਂ ਦੀ ਕਿੱਦਾਂ ਪੈਰਵਾਈ ਕਰਨੀ ਹੈ, ਕਿੱਦਾਂ ਫੋਲੋ ਅਪ ਰੱਖਣਾ, ਉਹ ਸਾਰੀਆਂ ਚੀਜ਼ਾਂ 'ਚ ਪਲਾਨ ਕੀਤਾ।
ਸਰ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਖਰਾਬ ਹੁੰਦੀ ਕਿਉਂਕਿ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਹੁੰਦੀ ਹੈ, ਜਿੱਦਾਂ ਲੁਧਿਆਣੇ ਦਾ ਮਸਲਾ ਹੋਇਆ ਹੈ, ਉਹਦੇ ਲਈ ਕੋਈ ਸਪੈਸ਼ਲ ਮਤਲਬ ਪੁਲਿਸ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਟ੍ਰੈਜਡੀ?
ਦੇਖੋ, ਸੋਸ਼ਲ ਮੀਡੀਆ ਮੋਨੀਟਰਿੰਗਸ ਸਾਡੀਆਂ ਚੱਲ ਰਹੀਆਂ। ਕਈ ਲੋਕ ਅੱਜ ਕੱਲ੍ਹ ਇਹੋ ਜਿਹੇ ਆ ਜਿਹੜੇ ਘਰੋਂ ਹੀ ਅੱਜ ਕੋਈ ਨਾ ਕੋਈ ਨਵਾਂ ਹੀ ਅੱਜ ਕੱਲ੍ਹ ਛੋਟਾ ਮੋਟਾ ਜਿਹਾ ਚੈਨਲ ਖੋਲ੍ਹ ਕੇ ਔਰ ਗਲਤ ਮਲਤ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਅਸੀਂ ਜਿਹੜੇ ਇਹੋ ਜਿਹੇ ਚੈਨਲਸ ਆ, ਉਹਨਾਂ ਨੂੰ ਸਰਕਾਰ ਦੀ ਪਾਲਿਸੀ ਆ ਉਹਨਾਂ ਨੂੰ ਡਾਊਨ ਕਰਨ ਦਾ, ਔਰ ਫਰਦਰ ਇੱਕ ਅੱਧੀ ਵਾਰ ਤੋਂ ਉਹਨਾਂ ਨੂੰ ਅਸੀਂ ਇਸ ਚੀਜ਼ ਤੋਂ ਡਾਊਨ ਕਰਾਂਗੇ, ਡਿਲੀਟ ਕਰਾਵਾਂਗੇ, ਖਤਮ ਕੀਤੀਆਂ ਜਾਣਗੀਆਂ ਇਹੋ ਜਿਹੀਆਂ ਪੋਸਟਾਂ ਔਰ ਵਾਰਨਿੰਗ ਦਿੱਤੀ ਜਾਊ। ਜੇ ਉਹ ਦੁਬਾਰਾ ਇਹੋ ਜਿਹੀ ਚੀਜ਼ 'ਚ ਇੰਡਲਜ ਕਰੂਗਾ, ਫਿਰ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।